ਗੁਰਬਖਸ਼ ਸਿੰਘ ਪ੍ਰੀਤਲੜੀ ਦੁਆਰਾ ਲਿਖੀ ਮਿਰਜ਼ਾ ਸਾਹਿਬਾਂ ਦੀ ਪ੍ਰੀਤ ਕਹਾਣੀ। ਮਿਰਜ਼ਾ ਦਾਨਾਬਾਦ ਦੇ ਅਣਖੀਲੇ ਚੌਧਰੀ ਬਿਜਲ ਦਾ ਪੁੱਤਰ ਸੀ। ਉਸ ਨੂੰ ਉਸ ਦੀ ਬੇਔਲਾਦ ਮਾਸੀ ਬੀਬੋ ਨੇ ਆਪਣੀ ਭੈਣ ਤੋਂ ਮੰਗਿਆ ਹੋਇਆ ਸੀ ਤੇ ਉਹ ਉਸ ਕੋਲ ਰਹਿੰਦੀ ਸੀ। ਸਾਹਿਬਾਂ ਮਿਰਜ਼ੇ ਦੇ ਮਾਮੇ ਦੀ ਧੀ ਸੀ, ਬੀਬੋ ਉਸ ਦੀ ਭੂਆ ਲੱਗਦੀ ਸੀ। ਜਵਾਨੀ ਵਿੱਚ ਪ੍ਰਵੇਸ਼ ਕਰ ਰਹੇ ਮਿਰਜ਼ੇ ਤੇ ਸਾਹਿਬਾਂ ਦੋਵੇਂ ਇਕੱਠੇ ਮਸੀਤ ਵਿੱਚ ਮੌਲਵੀ ਕੋਲ ਪੜ੍ਹਦੇ ਸਨ। ਸਵੇਰੇ ਸਾਹਿਬਾਂ ਜਦੋਂ ਮਸੀਤੇ ਜਾਣ ਲਈ ਬਸਤਾ ਚੁੱਕੀ ਮਿਰਜ਼ੇ ਨੂੰ ਨਾਲ ਲੈਣ ਲਈ ਉਸ ਦੇ ਘਰ ਪਹੁੰਚਦੀ ਤਾਂ ਉਹ ਉਸ ਦਾ ਬਸਤਾ ਵੀ ਚੁੱਕ ਲੈਂਦਾ। ਸਾਹਿਬਾਂ ਦੇ ਪੁੱਛਣ 'ਤੇ ਉਹ ਕਹਿੰਦਾ ਕਿ ਉਸ ਦਾ ਬਸਤਾ ਚੁੱਕ ਕੇ ਉਸ ਦਾ ਮਸੀਤ ਜਾਣ ਨੂੰ ਦਿਲ ਕਰ ਆਉਂਦਾ ਹੈ, ਉਂਜ ਉਸ ਨੂੰ ਪੜ੍ਹਨਾ ਚੰਗਾ ਨਹੀਂ ਲੱਗਦਾ। ਸਾਹਿਬਾਂ ਉਸ ਨੂੰ ਪੜ੍ਹਨ ਲਈ ਕਹਿੰਦੀ ਹੋਈ ਉਸ ਦੇ ਲੱਕ ਦੁਆਲੇ ਬਾਂਹ ਵਲਾ ਦਿੰਦੀ। ਮਿਰਜ਼ਾ ਸਾਹਿਬਾਂ ਦੇ ਪਿਆਰ ਨੂੰ ਮਹਿਸੂਸ ਕਰਦਾ ਹੋਇਆ ਉਸ ਨਾਲ ਪੜ੍ਹਨ ਦਾ ਇਕਰਾਰ ਕਰਦਾ ਹੈ। ਮਸੀਤ ਵਿੱਚ ਮੌਲਵੀ ਆਇਆ ਤੇ ਮਿਰਜ਼ੇ ਨੂੰ ਡੁੰਨ-ਵੱਟਾ ਬਣਿਆ ਦੇਖ ਕੇ ਉਸ ਨੇ ਸਾਹਿਬਾਂ ਨੂੰ ਕਿਹਾ ਕਿ ਉਹ ਆਪਣੇ ਸਾਥੀ ਨੂੰ ਪੜ੍ਹਨ ਦੀ ਆਦਤ ਪਾਵੇ। ਮੌਲਵੀ ਨੇ ਮਿਰਜ਼ੇ ਨੂੰ ਕਿਹਾ ਕਿ ਜੇਕਰ ਉਹ ਕੱਲ੍ਹ ਨੂੰ ਜਮਾਤ ਵਿੱਚ ਇਸੇ ਤਰ੍ਹਾਂ ਪੱਥਰ ਬਣਿਆ ਦਿਸਿਆ ਤਾਂ ਉਹ ਉਸਦੇ ਪਿਓ ਨੂੰ ਬੁਲਾ ਕੇ ਕਹੇਗਾ ਕਿ ਉਹ ਉਸ ਨੂੰ ਦਾਨਾਬਾਦ ਲੈ ਜਾਵੇ। ਇਹ ਸੁਣ ਕੇ ਸਾਹਿਬਾਂ ਨੇ ਮੌਲਵੀ ਨੂੰ ਇੱਕ ਹਫ਼ਤਾ ਹੋਰ ਵੇਖਣ ਲਈ ਕਿਹਾ ਤੇ ਨਾਲ ਹੀ ਆਖਿਆ ਕਿ ਉਹ ਆਪ ਭੂਆ ਬੀਬੋ ਦੇ ਘਰ ਜਾ ਕੇ ਉਸ ਨੂੰ ਪੜ੍ਹਾਇਆ ਕਰੇਗੀ। ਮਸੀਤੋਂ ਛੁੱਟੀ ਹੁੰਦਿਆਂ ਹੀ ਸਾਹਿਬਾਂ ਮਿਰਜ਼ੇ ਦੇ ਨਾਲ ਭੂਆ ਬੀਬੋ ਦੇ ਘਰ ਪਹੁੰਚੀ ਤੇ ਉਸ ਨੂੰ ਮੌਲਵੀ ਦੀ ਆਖੀ ਗੱਲ ਦੱਸੀ। ਇਹ ਸੁਣ ਕੇ ਬੀਬੋ ਨੇ ਕਿਹਾ ਕਿ ਜੇਕਰ ਮੌਲਵੀ ਨੇ ਉਸਦੇ ਪਿਓ ਨੂੰ ਲਿਖ ਦਿੱਤਾ ਤਾਂ ਉਸ ਨੇ ਬਿਨਾਂ ਦੇਰੀ ਤੋਂ ਉਸ ਨੂੰ ਉੱਥੇ ਲੈ ਜਾਣਾ ਹੈ ਤੇ ਨਾਲ ਹੀ ਉਸ ਨੂੰ ਸ਼ਰਮਿੰਦਗੀ ਆਵੇਗੀ ਕਿ ਉਸ ਨੇ ਉਸ ਦਾ ਖਿਆਲ ਨਹੀਂ ਰੱਖਿਆ। ਸਾਹਿਬਾਂ ਨੇ ਕਿਹਾ ਕਿ ਮਿਰਜ਼ੇ ਦੇ ਚਲੇ ਜਾਣ ਨਾਲ ਉਸ ਦੀ ਪੜ੍ਹਾਈ ਵੀ ਰਹਿ ਜਾਵੇਗੀ, ਕਿਉਂਕਿ ਉਸ ਦੀ ਮਾਂ ਉਸ ਨੂੰ ਸਿਆਣੀ ਹੋਈ ਦੱਸ ਕੇ ਮਸੀਤੇ ਜਾਣੋਂ ਰੋਕਦੀ ਹੈ, ਪਰ ਮਿਰਜ਼ੇ ਦਾ ਸਾਥ ਹੋਣ ਕਰਕੇ ਉਸ ਨੂੰ ਜਾਣ ਦਿੰਦੀ ਹੈ। ਬੀਬੋ ਉਸ ਨੂੰ ਕਿਹਾ ਬੀਬੋ ਨੇ ਉਸ ਨੂੰ ਕਿਹਾ ਕਿ ਉਸ ਨੇ ਉਸਦੇ ਸੁੰਨੇ ਘਰ ਨੂੰ ਵਸਾਇਆ ਹੋਇਆ ਹੈ, ਇੱਕ ਵਰ੍ਹਾ ਹੋਰ ਉਸ ਦੀ ਖਾਤਰ ਮਨ ਮਾਰ ਕੇ ਪੜ੍ਹੇ। ਪਿਆਰ ਨਾਲ ਹਲੂਣੇ ਮਿਰਜ਼ੇ ਨੇ ਵਰ੍ਹੇ ਦੀ ਕਸਰ ਮਹੀਨੇ ਵਿੱਚ ਹੀ ਪੂਰੀ ਕਰ ਲਈ। ਕਈ ਵਾਰ ਮੌਲਵੀ ਨੇ ਜਮਾਤ ਵਿੱਚ ਉਸ ਨੂੰ ਥਾਪੀ ਦਿੱਤੀ। ਹੁਣ ਸਾਹਿਬਾਂ ਹਰ ਰੋਜ਼ ਉਸਦੇ ਘਰ ਆਉਂਦੀ। ਦਿੱਤਾ ਸਬਕ ਉਹ ਸਾਰਾ ਦਿਨ ਯਾਦ ਕਰਦਾ ਤੇ ਅਜਿਹਾ ਕਰਦਿਆਂ ਸਾਹਿਬਾਂ ਉਸ ਨੂੰ ਆਪਣੇ ਕੋਲ ਬੈਠੀ ਜਾਪਦੀ। ਰਾਤ ਨੂੰ ਸੁੱਤਿਆਂ ਉਸ ਨੂੰ ਸਾਹਿਬਾਂ ਨਾਲ ਗੁਜ਼ਾਰੇ ਪਲ ਸੁਪਨੇ ਵਿੱਚ ਆਉਂਦੇ। ਉਹ ਇੱਕ ਦਿਨ ਇੱਕ ਉਹ ਇੱਕ ਦੂਜੇ ਨਾਲ ਪਿਆਰ ਦੀਆਂ ਗੱਲਾਂ ਕਰਦੇ ਤੇ ਸੁਪਨੇ ਵਿੱਚ ਹੀ ਉਹ ਸਾਹਿਬਾਂ ਨੂੰ ਆਪਣੀ ਘੋੜੀ ਉੱਤੇ ਨਾਲ ਬਿਠਾ ਲੈਂਦਾ ਤੇ ਦੋਵੇਂ ਉੱਡਦੇ ਜਾਂਦੇ। ਇੱਕ ਦਿਨ ਮਿਰਜ਼ੇ ਦਾ ਪਿਓ ਉਸ ਨੂੰ ਮਿਲਣ ਆਇਆ। ਪੁੱਤਰ ਦੇ ਮੋਕਲੇ ਅੰਗ ਦੇਖ ਕੇ ਉਸ ਦੇ ਮਨ ਵਿੱਚ ਖ਼ਿਆਲ ਆਇਆ ਕਿ ਉਹ ਉਸ ਨੂੰ ਜਵਾਨੀ ਦੇ ਹੁਨਰ ਤੀਰ-ਅੰਦਾਜ਼ੀ, ਤੇਜ਼ਗਾਨੀ ਤੇ ਘੋੜ-ਸਵਾਰੀ ਵਿੱਚ ਅਜਿਹਾ ਤਾਕ ਕਰੇਗਾ ਕਿ ਕੋਈ ਦੁਸ਼ਮਣ ਕੰਨ ਨਾ ਫਰਕੇ। ਉਹ ਉਸ ਨੂੰ ਦਾਨਾਬਾਦ ਲਿਜਾਣ ਲਈ ਤਿਆਰ ਹੋ ਗਿਆ। ਇਸ ਸਮੇਂ ਸਾਹਿਬਾਂ ਨੇ ਫੁੱਫੜ ਨੂੰ ਮਨਾ ਲਿਆ ਕਿ ਦੋ ਦਿਨ ਮਿਰਜ਼ੇ ਨੂੰ ਆਪਣੇ ਘਰ ਰੱਖੇਗੀ। ਇਹਨਾਂ ਦਿਨਾਂ ਵਿੱਚ ਮਿਰਜ਼ੇ ਦੇ ਆਖਣ 'ਤੇ ਸਾਹਿਬਾਂ ਨੇ ਉਸ ਨੂੰ ਚੰਗੀਆਂ ਲੱਗਦੀਆਂ ਕਹਾਣੀਆਂ ਸੁਣਾਈਆਂ, ਜਿਨ੍ਹਾਂ ਵਿੱਚ ਪਹਿਲੀ ਕਹਾਣੀ ਪਿਆਰ ਪੁਤਲੀ ਸ਼ਹਿਜ਼ਾਦੀ ਦੀ ਕਹਾਣੀ ਸੀ। ਮਿਰਜ਼ੇ ਨੇ ਕਹਾਣੀ ਸੁਣ ਕੇ ਚੌਂਕਦਿਆਂ ਕਿਹਾ ਕਿ ਇਹ ਕਹਾਣੀ ਤਾਂ ਉਸ ਨੂੰ ਉਸ ਦੀ ਕਹਾਣੀ ਹੀ ਜਾਪਦੀ ਹੈ। ਫਿਰ ਉਸ ਨੇ ਉਸ ਨੂੰ ਚਾਰ ਹੋਰ ਕਹਾਣੀਆਂ ਸੁਣਾਈਆਂ ਤੇ ਫਿਰ ਦੋਹਾਂ ਨੇ ਪਿਆਰ ਨਾਲ ਇੱਕ ਦੂਜੇ ਨਾਲ ਇਕਰਾਰ ਕੀਤਾ ਕਿ ਉਹ ਹਮੇਸ਼ਾ ਇੱਕ ਦੂਜੇ ਨਾਲ ਗੁਜ਼ਾਰੇ ਪਲ ਯਾਦ ਰੱਖਣਗੇ। ਅਗਲੇ ਦਿਨ ਜਦੋਂ ਮਿਰਜ਼ਾ ਆਪਣੇ ਬਾਪ ਬਿਜਲ ਨਾਲ ਘੋੜੀ ਉੱਤੇ ਬੈਠ ਕੇ ਜਾਣ ਲਈ ਤਿਆਰ ਹੋਇਆ ਤਾਂ ਸਾਹਿਬਾਂ ਨੇ ਆਪਣਾ ਚਾਕੂ ਨਿਸ਼ਾਨੀ ਵਜੋਂ ਦਿੱਤਾ। ਮੁੜ-ਮੁੜ ਤੱਕਦਿਆਂ ਪਿਓ ਦੇ ਪਿੱਛੇ ਘੋੜੀ ਉੱਤੇ ਸਵਾਰ ਹੋ ਗਿਆ। ਦਾਨਾਬਾਦ ਪਹੁੰਚ ਕੇ ਬਿਜਲ ਨੇ ਖਰਲ ਬਿਜਲ ਖਰਲ ਨੇ ਉਸ ਨੂੰ ਘੋੜ-ਸਵਾਰੀ, ਤੀਰ-ਅੰਦਾਜ਼ੀ ਤੇ ਤੇਜ਼ਗਾਨੀ ਦਾ ਇੱਕ ਮਾਹਰ ਉਸਤਾਦ ਨੂੰ ਸੌਂਪ ਦਿੱਤਾ। ਬੇਲੇ ਵਿੱਚੋਂ ਬੱਕੀ ਉਸ ਦੀ ਸਵਾਰੀ ਲਈ ਚੁਣੀ ਗਈ। ਇਸ ਘੋੜੀ ਦੀ ਕੋਈ ਸਵਾਰੀ ਨਹੀਂ ਸੀ ਕਰ ਸਕਦਾ, ਪਰੰਤੂ ਉਸ ਪਰੰਤੂ ਉਸ ਨੇ ਮਿਰਜ਼ੇ ਨੂੰ ਹੀ ਮਨਜ਼ੂਰ ਕਰ ਲਿਆ। ਵਰ੍ਹੇ ਬੀਤ ਗਏ। ਸੁਪਨਿਆਂ ਵਾਲੀ ਘੋੜੀ ਤਾਂ ਮਿਰਜ਼ੇ ਹੇਠ ਆ ਗਈ, ਪਰੰਤੂ ਸੁਪਨਿਆਂ ਵਾਲੀ ਮਲਕਾ ਉਸ ਉੱਤੇ ਕਦੇ ਕਦੋਂ ਚੜ੍ਹੇਗੀ, ਇਹ ਇਸ ਬਾਰੇ ਉਹ ਸੋਚਦਾ ਰਹਿੰਦਾ। ਅਲਫ਼ ਲੈਲਾ ਦੀ ਕਿਤਾਬ ਇਸ ਮਲਕਾ ਨੇ ਉਸ ਨੂੰ ਨਿਸ਼ਾਨੀ ਵਜੋਂ ਦਿੱਤੀ ਸੀ। ਇਸ ਵਿੱਚੋਂ ਉਹ ਕਹਾਣੀਆਂ ਪੜ੍ਹਦਾ ਤੇ ਸਾਹਿਬਾਂ ਦੇ ਸੁਪਨੇ ਲੈਂਦਾ। ਸਾਹਿਬਾਂ ਜਵਾਨ ਹੋ ਗਈ। ਬੀਬੋ ਜਦੋਂ ਦਾਨਾਬਾਦ ਤੋਂ ਆਉਂਦੀ ਹੈ ਤਾਂ ਉਹ ਉਸ ਨੂੰ ਉਹ ਤਾਂ ਉਹ ਉਸ ਤੋਂ ਮਿਰਜ਼ੇ ਬਾਰੇ ਪੁੱਛਦੀ ਹੈ। ਉਹ ਦੱਸਦੀ ਹੈ ਕਿ ਉਹ ਉਸ ਨੂੰ ਬਹੁਤ ਯਾਦ ਕਰਦਾ ਹੈ ਤੇ ਦੱਸ ਦੱਸਦਾ ਹੈ ਕਿ ਅਲਫ਼ ਲੈਲਾ ਦੀ ਕਿਤਾਬ ਵਿੱਚੋਂ ਇੱਕ ਅੱਧੀ ਕਹਾਣੀ ਉਹ ਹਰ ਰੋਜ਼ ਪੜ੍ਹਦਾ ਹੈ। ਮਿਰਜ਼ੇ ਬਾਰੇ ਸੋਚਦੀ ਸਾਹਿਬਾਂ ਕਿੰਨੀ-ਕਿੰਨੀ ਰਾਤ ਤੱਕ ਸੌਂ ਨਾ ਸਕਦੀ। ਹੁਣ ਸਾਹਿਬਾਂ ਦੇ ਵਿਆਹ ਦੀਆਂ ਗੱਲਾਂ ਹੋਣ ਲੱਗੀਆਂ। ਬੀਬੋ ਨੇ ਆਪਣੀ ਮਾਂ ਮਲਕੀ ਨਾਲ ਉਸ ਦਾ ਸਾਕ ਮਿਰਜ਼ੇ ਨਾਲ ਕਰਨ ਦੀ ਗੱਲ ਕੀਤੀ, ਪਰ ਜਦੋਂ ਮਾਂ ਨੇ ਅੱਗੋਂ ਸਾਹਿਬਾਂ ਦੇ ਬਾਬੇ ਖੀਵੇ ਖਾਨ ਨਾਲ ਗੱਲ ਕੀਤੀ ਤਾਂ ਉਸ ਨੇ ਕਿਹਾ ਕਿ ਬਿਜਲ ਤਾਂ ਉਹਨਾਂ ਦੇ ਘਰ ਦਾ ਬੰਦਾ ਹੈ।
ਪਰੰਤੂ ਚੰਦੜ ਸਾਡੇ ਸਾਨੀ ਹਨ ਤੇ ਕੁਝ ਆਕੜੇ ਵੀ ਹੋਏ ਹਨ। ਉਹ ਸਾਹਿਬਾਂ ਦਾ ਰਿਸ਼ਤਾ ਉਸਦੇ ਪੁੱਤਰ ਤਾਹਨ ਨਾਲ ਕਰਨਾ ਚਾਹੁੰਦਾ ਹੈ। ਇਸ ਨਾਲ ਸਾਰਾ ਇਲਾਕਾ ਹੀ ਉਹਨਾਂ ਦਾ ਆਪਣਾ ਹੋ ਜਾਵੇਗਾ। ਬਾਬੇ ਦੀ ਗੱਲ ਸੁਣ ਕੇ ਸਾਹਿਬਾਂ ਬਹੁਤ ਵਿਲਕੀ। ਉਸ ਨੇ ਬੀਬੋ ਰਾਹੀਂ ਮਿਰਜ਼ੇ ਦੇ ਬਾਪ ਮਾਂ-ਬਾਪ 'ਤੇ ਜ਼ੋਰ ਪਵਾਉਣਾ ਚਾਹਿਆ, ਪਰੰਤੂ ਬਿਜਲ ਅਣਖੀ ਸੀ। ਉਸ ਨੇ ਖੀਵੇ ਖਾਨ ਨੂੰ ਇਸ ਸੰਬੰਧੀ ਕਹਿਣ ਤੋਂ ਨਾਂਹ ਕਰ ਦਿੱਤੀ। ਅਖੀਰ ਬੀਬੋ ਦੇ ਕਹਿਣ 'ਤੇ ਮਿਰਜ਼ੇ ਨੇ ਆਪ ਨਾਨੇ ਖਾਨ ਨਾਲ ਗੱਲ ਕੀਤੀ, ਪਰੰਤੂ ਉਸ ਨੇ ਬੜੇ ਪਿਆਰ ਨਾਲ ਉਸ ਦੀ ਗੱਲ ਮੰਨਣ ਤੋਂ ਇਨਕਾਰ ਕਰ ਦਿੱਤਾ ਕਿ ਜੇਕਰ ਸਾਹਿਬਾਂ ਦੀ ਇੱਕ ਹੋਰ ਭੈਣ ਹੁੰਦੀ ਤਾਂ ਉਹ ਜ਼ਰੂਰ ਉਸ ਦੀ ਗੱਲ ਮੰਨ ਲੈਂਦਾ, ਪਰ ਹੁਣ ਉਹ ਚੰਦੜਾਂ ਨਾਲ ਰਿਸ਼ਤਾ ਜੋੜ ਕੇ ਬੇਫ਼ਿਕਰ ਹੋਣਾ ਚਾਹੁੰਦਾ ਹੈ। ਨਾਲ ਹੀ ਉਹ ਉਹਨਾਂ ਵੱਲ ਨਾਈ ਭੇਜ ਚੁੱਕਾ ਹੈ ਤੇ ਉਹ ਉਹ ਝੂਠਾ ਨਹੀਂ ਹੋਣਾ ਚਾਹੁੰਦਾ। ਇਸ ਪਿੱਛੋਂ ਮਿਰਜ਼ਾ ਬੀਬੋ ਦੇ ਘਰ ਚਲਾ ਗਿਆ ਤੇ ਉਸ ਨੇ ਉਸ ਰਾਹੀਂ ਸਾਹਿਬਾਂ ਨੂੰ ਉੱਥੇ ਬੁਲਾਇਆ ਤੇ ਉੱਥੇ ਮਿਲਿਆ। ਜਦੋਂ ਸਾਹਿਬਾਂ ਨੇ ਉਸ ਨੂੰ ਪੁੱਛਿਆ ਕਿ ਹੁਣ ਉਹ ਕੀ ਕਰੇਗਾ, ਤਾਂ ਉਸ ਨੇ ਕਿਹਾ ਕਿ ਕੋਈ ਉਸ ਨੂੰ ਉਸ ਤੋਂ ਖੋਹ ਨਹੀਂ ਸਕਦਾ। ਸਾਹਿਬਾਂ ਨੇ ਦੱਸਿਆ ਕਿ ਚੰਦੜਾਂ ਦੇ ਘਰ ਪੁੱਤਰਾਂ ਦੀ ਫੌਜ ਹੈ। ਤਾਂ ਮਿਰਜ਼ੇ ਨੇ ਕਿਹਾ ਕਿ ਉਸ ਦੀਆਂ ਬਾਹਾਂ ਵਿੱਚ ਵੀ ਲਸ਼ਕਰਾਂ ਦਾ ਜ਼ੋਰ ਹੈ। ਸਾਹਿਬਾਂ ਨੇ ਕਿਹਾ ਕਿ ਉਹ ਨਹੀਂ ਚਾਹੁੰਦੀ ਕਿ ਉਸ ਨੂੰ ਉਸਦੇ ਭਰਾਵਾਂ ਨਾਲ ਲੜਨਾ ਪਵੇ। ਮਿਰਜ਼ੇ ਨੇ ਯਕੀਨ ਪ੍ਰਗਟ ਕੀਤਾ ਕਿ ਉਸਦੇ ਤੀਰ ਤੇ ਬੱਕੀ ਦੇ ਹੁੰਦਿਆਂ ਉਸ ਨੂੰ ਕਿਸੇ ਨਾਲ ਲੜਨ ਦੀ ਲੜਨਾ ਨਹੀਂ ਪਵੇਗਾ। ਮਿਰਜ਼ੇ ਨੇ ਕਿਹਾ ਕਿ ਉਹ ਫਿਕਰ ਨਾ ਕਰੇ, ਪਰ ਉਸ ਨੂੰ ਖ਼ਬਰ ਵੇਲੇ ਸਿਰ ਮਿਲਣੀ ਚਾਹੀਦੀ ਹੈ। ਅਗਲੇ ਦਿਨ ਸਾਹਿਬਾਂ ਨੂੰ ਪਤਾ ਲੱਗਾ ਕਿ ਨਾਈ ਉਸਦਾ ਸਾਕ ਚੰਦੜਾਂ ਚੰਦੜਾਂ ਦੇ ਘਰ ਆਇਆ ਹੈ ਤੇ ਉਸਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਹਨ। ਬੀਬੋ ਨੇ ਮਿਰਜ਼ੇ ਨੂੰ ਸਾਰੀ ਖ਼ਬਰ ਪਹੁੰਚਾ ਦਿੱਤੀ। ਹੁਣ ਜੰਝ ਆ ਗਈ। ਕਈ ਮੁਜਰੇ ਨਾਲ ਸਨ। ਸਾਰਾ ਪਿੰਡ ਰਾਗ ਰੰਗ ਵਿੱਚ ਮਸਤ ਹੋ ਗਿਆ। ਤਰਕਾਲਾਂ ਪੈ ਗਈਆਂ। ਇੱਕ ਝੁੰਬ ਵਾਲੇ ਨੇ ਘੋੜੀ ਤਬੇਲੇ ਵਿੱਚ ਆ ਤਬੇਲੇ ਵਿੱਚ ਲਿਆ ਬੰਨ੍ਹੀ। ਬੀਬੋ ਨੂੰ ਹੌਸਲਾ ਹੋ ਗਿਆ। ਉਸਦਾ ਘਰ ਵਾਲਾ ਮੁਜਰਾ ਸੁਣਨ ਗਿਆ ਹੋਇਆ ਸੀ। ਮਿਰਜ਼ੇ ਨੇ ਬੀਬੋ ਰਾਹੀਂ ਸਾਹਿਬਾਂ ਨੂੰ ਸੁਨੇਹਾ ਭੇਜਿਆ ਕਿ ਕੁੱਕੜ ਦੀ ਪਹਿਲੀ ਬਾਂਗ ਨਾਲ ਹੀ ਪਹਿਲੀ ਬਾਂਗ ਨਾਲ ਉਹ ਬੱਗੀ ਉੱਤੇ ਬੂਹੇ ਅੱਗੇ ਹੋਵੇਗਾ। ਰਾਤ ਲੋਕੀਂ ਮੁਜਰਾ ਸੁਣ ਕੇ ਘਰੀਂ ਜਾ ਸੁੱਤੇ। ਤੜਕੇ ਮਿਰਜ਼ਾ ਬੱਗੀ ਲੈ ਕੇ ਪਹੁੰਚ ਗਿਆ। ਸਾਹਿਬਾਂ ਉੱਠੀ ਤੇ ਸਭ ਨੂੰ ਸੁੱਤੇ ਦੇਖ ਕੇ ਮਿਰਜ਼ੇ ਨਾਲ ਘੋੜੀ 'ਤੇ ਸਵਾਰ ਹੋ ਗਈ। ਪਿੰਡ ਦੀ ਜੂਹੋਂ ਨਿਕਲ ਕੇ ਘੋੜੀ ਉੱਡ ਪਈ। ਰਸਤੇ ਵਿੱਚ ਮਿਰਜ਼ੇ ਨੇ ਸਾਹਿਬਾਂ ਦੇ ਭਰਾਵਾਂ ਨਾਲ ਟੱਕਰ ਨੂੰ ਟਾਲਣ ਲਈ ਦਾਨਾਬਾਦ ਦਾ ਰਾਹ ਛੱਡ ਕੇ ਲੰਮਾ ਰਾਹ ਫੜ ਲਿਆ। ਅੱਗੇ ਸਵੇਰ ਚੜ੍ਹਦਿਆਂ ਹੀ ਉਹ ਇੱਕ ਫੁੱਲ ਫੁੱਲੇ ਬਾਗ਼ ਵਿੱਚ ਰੁੱਖਾਂ ਦੀ ਝੁੰਡ ਹੇਠ ਝੁੰਡ ਹੇਠ ਰੁਕ ਗਏ। ਸਾਹਿਬਾਂ ਦੇ ਦੁਬਾਰਾ ਰੁਕਣ ਦਾ ਕਾਰਨ ਪੁੱਛਿਆ ਤੇ ਉਸ ਨੇ ਉੱਤਰ ਦਿੱਤਾ ਕਿ ਪਤਾ ਨਹੀਂ ਘਰ ਪਹੁੰਚਣ 'ਤੇ ਕੀ ਧੰਦਾ ਪੈਣਾ ਹੈ, ਇਸ ਕਰਕੇ ਉਹ ਉਸ ਤੋਂ ਪਹਿਲਾਂ ਹੀ ਉਸ ਸਾਰੀ ਨੂੰ ਆਪਣੇ ਦਿਲ ਵਿੱਚ ਪਾ ਲੈਣੀ ਚਾਹੁੰਦਾ ਹੈ, ਇਸ ਕਰਕੇ ਉਹ ਇੱਕ ਘੜੀ ਲਈ ਸਭ ਕੁਝ ਭੁੱਲ ਜਾਵੇ। ਸਾਹਿਬਾਂ ਦਾ ਪਿਆਰ ਮਾਣਦਾ ਮਿਰਜ਼ਾ ਲੇਟ ਗਿਆ ਤੇ ਉਸ ਨੂੰ ਨੀਂਦ ਆ ਗਈ। ਸਾਹਿਬਾਂ ਨੂੰ ਡਰ ਸੀ ਕਿ ਉਸ ਦੇ ਭਰਾ ਉਸ ਦਾ ਪਿੱਛਾ ਕਰ ਰਹੇ ਹੋਣਗੇ। ਅਜਿਹੀ ਸਥਿਤੀ ਵਿੱਚ ਮਿਰਜ਼ਾ ਉਹਨਾਂ ਨੂੰ ਨਾ ਮਾਰਨ ਦਾ ਉਸ ਨਾਲ ਕੀਤਾ ਇਕਰਾਰ ਨਿਭਾ ਨਹੀਂ ਸਕੇਗਾ। ਇਸ ਕਰਕੇ ਉਹ ਮਲਕੜੇ ਜਿਹੇ ਉੱਠੀ ਤੇ ਉਸ ਨੇ ਉੱਤੇ ਉੱਠੀ ਤੇ ਉਸਦੇ ਤਰਸ਼ ਤਰਸ਼ਕ ਨੂੰ ਜ਼ਰਾ ਦੁਰਾਡੇ ਜੰਡ ਦੇ ਪਿੱਛੇ ਉੱਚੀ ਟਾਹਣੀ ਨਾਲ ਟੰਗ ਆਈ। ਫਿਰ ਉਸ ਨੂੰ ਡਰ ਲੱਗਾ ਕਿ ਉਹ ਮਿਰਜ਼ੇ ਨੂੰ ਮਾਰ ਦੇਣਗੇ, ਪਰ ਨਾਲ ਹੀ ਉਹ ਇਹ ਸੋਚਣ ਲੱਗੀ ਕਿ ਉਹ ਵਿੱਚ ਪੈ ਕੇ ਉਸ ਨੂੰ ਬਚਾ ਲਵੇਗੀ। ਜੇਕਰ ਉਹ ਉਹਨਾਂ ਦੀ ਮੌਤ ਨਹੀਂ ਸਹਾਰ ਸਕਦੀ ਤਾਂ ਉਹ ਉਸ ਦੀ ਮੌਤ ਕਿਵੇਂ ਸਹਾਰਨਗੇ? ਇਹ ਸੋਚ ਕੇ ਉਸ ਨੂੰ ਹੌਸਲਾ ਹੋ ਗਿਆ। ਐਨੇ ਨੂੰ ਉਸਦੇ ਭਰਾ ਘੋੜੀਆਂ ਉੱਤੇ ਭੱਜੇ ਆਉਂਦੇ ਉਸ ਨੂੰ ਦਿਸ ਪਏ। ਉਸਨੇ ਮਿਰਜ਼ੇ ਨੂੰ ਝੂਣ ਕੇ ਜਗਾਉਂਦਿਆਂ ਨੱਠ ਚੱਲਣ ਲਈ ਕਿਹਾ। ਮਿਰਜ਼ਾ ਉੱਠ ਕੇ ਆਪਣਾ ਤਰਸ਼ਕ ਲੱਭਣ ਲੱਗਾ ਤੇ ਕਹਿ ਰਿਹਾ ਸੀ ਕਿ ਉਹ ਉਸਦੇ ਭਰਾਵਾਂ ਨੂੰ ਮਾਰੇਗਾ ਨਹੀਂ, ਉਸਦੇ ਤੀਰ ਤੇ ਲਲਕਾਰਾ ਹੀ ਉਹਨਾਂ ਨੂੰ ਡਰਾ ਕੇ ਆਫ਼ਤ ਪਾ ਦੇਣਗੇ। ਸਾਹਿਬਾਂ ਨੇ ਉਸ ਨੂੰ ਦੱਸਿਆ ਕਿ ਤਰਸ਼ਕ ਉਸ ਤੋਂ ਬਹੁਤ ਦੂਰ ਹੈ, ਇਸ ਕਰਕੇ ਉਹ ਘੋੜੀ ਉੱਤੇ ਚੜ੍ਹ ਕੇ ਨੱਠ ਜਾਵੇ, ਪਰ ਮਿਰਜ਼ਾ ਉਸ ਨੂੰ ਛੱਡ ਕੇ ਜਾਣ ਲਈ ਨਾ ਮੰਨਿਆ। ਫਿਰ ਉਸ ਨੇ ਦੌੜ ਕੇ ਕਾਠੀ ਵਿੱਚੋਂ ਤਲਵਾਰ ਖਿੱਚ ਲਈ ਤੇ ਮੁਕਾਬਲੇ ਲਈ ਤਿਆਰ ਹੋ ਗਿਆ। ਸੱਤ ਜਾਣੇ ਉਸ ਉੱਤੇ ਟੁੱਟ ਸੱਤ ਜਾਣੇ ਉਸ ਉੱਤੇ ਆ ਟੁੱਟੇ। ਸਾਹਿਬਾਂ ਉਹਨਾਂ ਦੇ ਵਿਚਕਾਰ ਖੜ੍ਹੀ ਹੋਈ ਤੇ ਭਰਾਵਾਂ ਨੂੰ ਰੋਕਣ ਲਈ ਰੋਕਣ ਲਈ ਕਿਹਾ, ਪਰ ਉਹ ਨਾ ਰੁਕੇ। ਉਸ ਨੇ ਕਿਹਾ ਕਿ ਉਹ ਉਹਨਾਂ ਨਾਲ ਵਫ਼ਾ ਦੀ ਖਾਤਰ ਮਿਰਜ਼ੇ ਨਾਲ ਬੇਵਫ਼ਾ ਹੋਈ ਹੈ। ਜੇਕਰ ਉਹ ਉਸਦੇ ਤੀਰ ਨਾ ਲੁਕਾਉਂਦੀ ਤਾਂ ਉਹ ਬਚ ਨਹੀਂ ਸਨ ਸਕਦੇ। ਉਸਦੇ ਮੰਗੇਤਰ ਤਾਹਰ ਨੇ ਉਸਦੀ ਗੱਲ ਅਣਸੁਣੀ ਕਰਕੇ ਮਿਰਜ਼ੇ ਉੱਤੇ ਤਲਵਾਰ ਦਾ ਵਾਰ ਕੀਤਾ, ਪਰੰਤੂ ਨਿਸ਼ਾਨਾ ਖੁੰਝ ਗਿਆ। ਹੁਣ ਗੁੱਸੇ ਵਿੱਚ ਆਏ ਮਿਰਜ਼ੇ ਨੇ ਇੱਕੋ ਵਾਰ ਨਾਲ ਹੀ ਉਸ ਨੂੰ ਢੇਰੀ ਕਰ ਦਿੱਤਾ। ਇਸ ਪਿੱਛੋਂ ਸਾਰੇ ਉਸ ਉੱਤੇ ਟੁੱਟ ਪਏ। ਮਿਰਜ਼ੇ ਸਾ ਮਿਰਜ਼ਾ ਸਭ ਤੋਂ ਵਾਰ ਰੋਕਦਾ ਰਿਹਾ। ਸਾਹਿਬਾਂ ਭਰਾਵਾਂ ਦੇ ਪੈਰੀਂ ਪੈਂਦੀ ਤੇ ਤਰਲੇ ਕਰਦੀ ਰਹੀ। ਅੰਤ ਮਿਰਜ਼ਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਇੱਕ ਜਾਣੇ ਨੇ ਸਾਹਿਬਾਂ ਨੂੰ ਜੱਫਾ ਮਾਰ ਲਿਆ। ਅਖੀਰ ਇੱਕ ਡੂੰਘੇ ਵਾਰ ਨਾਲ ਮਿਰਜ਼ਾ ਡਿੱਗ ਪਿਆ। ਸਾਹਿਬਾਂ ਸ਼ੀਂਹਣੀ ਵਾਂਗ ਭਰਾਵਾਂ ਤੋਂ ਛੁੱਟ ਕੇ ਮਿਰਜ਼ੇ ਦੇ ਸਾਹਮਣੇ ਆ ਗਈ ਤੇ ਉਸ ਨੇ ਤਲਵਾਰ ਚੁੱਕ ਕੇ ਭਰਾਵਾਂ ਨੂੰ ਪਿੱਛੇ ਹਟਣ ਲਈ ਕਿਹਾ।
ਡਰਦੇ ਭਰਾ ਪਿੱਛੇ ਹਟ ਗਏ। ਸਾਹਿਬਾਂ ਨੇ ਮਿਰਜ਼ੇ ਦਾ ਲਹੂ ਲਿਬੜਿਆ ਮੱਥਾ ਚੁੰਨੀ ਨਾਲ ਪੂੰਝਿਆ ਤੇ ਚੁੰਮ ਕੇ ਉਸ ਨੂੰ ਮਾਫ਼ੀ ਦੇਣ ਲਈ ਕਿਹਾ। ਮਿਰਜ਼ੇ ਨੇ ਕਿਹਾ ਕਿ ਮਾਫ਼ੀ ਦੀ ਕੋਈ ਗੱਲ ਨਹੀਂ, ਉਸ ਨੇ ਮਰਦੇ ਵੇਲੇ ਇੱਕ ਫਰਿਸ਼ਤੇ ਨੂੰ ਛੋਹ ਲਿਆ ਤੇ ਉਸ ਨੇ ਉਸ ਨੂੰ ਅਮਰ ਕਰ ਦਿੱਤਾ ਤੇ ਨਾਲ ਤੇ ਅਮਰ ਕਰ ਦਿੱਤਾ। ਸਾਹਿਬਾਂ ਨੇ ਉਸਦਾ ਹੱਥ ਆਪਣੇ ਹੱਥ ਵਿੱਚ ਫੜ ਲਿਆ ਤੇ ਕਿਹਾ ਕਿ ਉਸਨੇ ਉਸ ਨਾਲ ਨਹੀਂ, ਸਗੋਂ ਆਪਣੀ ਤਕਦੀਰ ਨਾਲ ਬੇਵਫ਼ਾਈ ਕੀਤੀ ਹੈ। ਉਸਨੇ ਕਿਹਾ ਕਿ ਆਪਣੀ ਖੁਸ਼ੀ ਨਾਲੋਂ ਦੂਜਿਆਂ ਦੀ ਖੁਸ਼ੀ ਨੂੰ ਵੱਧ ਪਿਆਰਨ ਦੀ ਉਸਦੀ ਆਦਤ ਹੀ ਉਸਦੀ ਕਾਤਲ ਬਣ ਗਈ, ਪਰ ਕੋਈ ਉਸ ਨੂੰ ਉਸ ਨਾਲੋਂ ਨਿਖੇੜ ਨਹੀਂ ਸਕਦਾ। ਇਹ ਕਹਿ ਕੇ ਉਸਨੇ ਮਿਰਜ਼ੇ ਦੀਆਂ ਅੱਖਾਂ ਸਾਹਮਣੇ ਤਲਵਾਰ ਆਪਣੇ ਢਿੱਡ ਵਿੱਚ ਖੋਭੀ ਤੇ ਉਸਦੇ ਨਾਲ ਹੀ ਲੇਟ ਗਈ।